ਸਤਿ ਸ੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਇੱਕ ਨਵੀਂ ਵੀਡੀਓ ਦੇ ਵਿੱਚ। ਅੱਜ ਆਪਾਂ ਪਹੁੰਚੇ ਹਾਂ ਪਿੰਡ ਡਸਕੇ, ਠੀਕ ਹੈ ਬਾਈ। ਇਹ ਹੈ ਪਿੰਡ ਡਸਕੇ ਦਾ ਬੋਰਡ ਤੇ ਇਹ ਪਿੰਡ ਕਿਹਦਾ ਪਿੰਡ ਹੈ? ਠੀਕ ਹੈ, ਇਹ ਪਿੰਡ ਹੈ ਅਹਿਮਦ ਡੋਗਰ ਦਾ, ਠੀਕ ਹੈ, ਜਿਹਦੇ ਜਿਉਣਾ ਮੋੜ ਫਿਲਮ ਦੇਖੀ ਹੈ ਨਾ ਸਾਰਿਆਂ ਨੇ, ਉਹਦੇ ਵਿੱਚ ਡੋਗਰ ਹੁੰਦਾ ਜਿਹੜਾ, ਉਹ ਡੋਗਰ ਦਾ ਪਿੰਡ ਹੈ ਇਹ, ਠੀਕ ਹੈ ਜੀ। ਤੇ ਇੱਧਰ ਉਹ ਪਿੰਡ ਹੈ ਤੇ ਡੋਗਰ ਦੀ ਸਮਾਧ ਹੈ ਜਿਹੜੀ, ਉਹ ਡਸਕੇ ਨਹੀਂ ਬਣੀ ਹੋਈ, ਉਹ ਬਣੀ ਹੋਈ ਹੈ ਡਸਕੇ ਤੋਂ ਅਗਲਾ ਪਿੰਡ ਹੈ ਹਰਿਆਊ, ਠੀਕ ਹੈ ਜੀ। ਵੀਡੀਓ ਦੇ ਐਂਡ ਤੱਕ ਜਰੂਰ ਬਣੇ ਰਹੀਓ। ਜਿਉਣਾ ਮੋੜ ਤੇ ਅਹਿਮਦ ਡੋਗਰ ਬਾਰੇ ਸਾਰੇ ਜਾਣਦੇ ਹੋਣੇ ਹਨਾ, ਤੇ ਇਹਨਾਂ ਦੇ ਉੱਪਰ ਕਈ ਫਿਲਮਾਂ ਵੀ ਬਣ ਚੁੱਕੀਆਂ ਨੇ। ਪਹਿਲਾਂ ਗੁੱਗੂ ਗਿੱਲ ਨੇ ਫਿਲਮ ਬਣਾਈ ਸੀ ਬਹੁਤ ਸਮਾਂ ਪਹਿਲਾਂ, ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ, ਤੇ ਹੁਣ ਐਮੀ ਵਿਰਕ ਨੇ ਫਿਲਮ ਬਣਾਈ ਸੀ, ਹਨਾ ਬਾਈ। ਤੇ ਅੱਜ ਆਪਾਂ ਪਹੁੰਚੇ ਹਾਂ ਪਿੰਡ ਹਰਿਆਊ, ਜਿੱਥੇ ਡੋਗਰ ਦੀ ਸਮਾਧ ਬਣੀ ਹੋਈ ਹੈ, ਠੀਕ ਹੈ ਜੀ। ਆਪਾਂ ਤੁਹਾਨੂੰ ਦਿਖਾਵਾਂਗੇ ਕਿ ਉਹਦੀ ਸਮਾਧ ਕਿੱਥੇ ਬਣੀ ਹੋਈ ਹੈ, ਠੀਕ ਹੈ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਇਹ ਉਹ ਜਗ੍ਹਾ ਹੈ ਬਾਈ ਇਹ, ਠੀਕ ਹੈ। ਇਹ ਪਿੰਡ ਹਰਿਆਊ ਤੋਂ ਬਾਹਰ ਬਾਹਰ ਜਗ੍ਹਾ ਬਣੀ ਹੋਈ ਹੈ, ਠੀਕ ਹੈ। ਬਣਾ ਯਾਰਾ ਇਲਾਕਾ ਹੈ, ਠੀਕ ਹੈ। ਉਹ ਰੋਡ ਜਾਂਦਾ ਜਿਹੜਾ, ਇੱਧਰ ਹਰਿਆਊ ਹੈ, ਅੱਗੇ ਡਸਕਾ ਰਹਿ ਜਾਂਦਾ, ਠੀਕ ਹੈ। ਤੇ ਆ ਮੈਂ ਉੱਥੇ ਹੀ ਪਹੁੰਚ ਗਿਆ ਲਾਈਵ ਲੋਕੇਸ਼ਨ ਤੇ, ਜਿੱਥੇ ਡੋਗਰ ਦੀ ਸਮਾਧ ਬਣੀ ਹੋਈ ਹੈ, ਠੀਕ ਹੈ। ਇੱਥੇ ਮੇਲਾ ਵੀ ਭਰਦਾ ਹੈ, ਠੀਕ ਹੈ। ਹੈਗੀ ਤਾਂ ਵੈਸੇ ਇਹ ਬੀਆਬਾਨ ਹੈ, ਕੋਈ ਖਾਸ ਜਗ੍ਹਾ ਨਹੀਂ ਹੈਗੀ, ਠੀਕ ਹੈ ਬਾਈ। ਤੇ ਇੱਥੇ ਮੇਲਾ ਭਰਦਾ ਹੈ, ਲੋਕ ਪੂਜਾ ਕਰਦੇ ਨੇ, ਠੀਕ ਹੈ, ਮੱਥੇ ਟੇਕਦੇ ਨੇ, ਦੇਖ ਲਓ। ਬਾਕੀ ਆਪੋ ਆਪਣੀ ਸ਼ਰਧਾ ਹੁੰਦੀ ਹੈ ਲੋਕਾਂ ਨੂੰ। ਬਾਕੀ ਬਾਈ ਬੁੜੀਆਂ ਨੂੰ ਤਾਂ ਇੱਕ ਖਾਲੀ ਮੱਟੀ ਵੀ ਬਣਾ ਕੇ ਦੇ ਦਿਓ ਤਾਂ ਉੱਥੇ ਹੀ ਮੱਥਾ ਟੇਕ ਦੇਣਗੀਆਂ, ਹਨਾ। ਇਹ ਤਾਂ ਤੁਹਾਨੂੰ ਪਤਾ ਹੀ ਹੈ ਬੁੜੀਆਂ ਦੇ, ਬੁੜੀਆਂ ਤਾਂ ਕਿਸੇ ਨੂੰ ਵੀ ਰੱਬ ਬਣਾ ਕੇ ਬਹਿ ਜਾਂਦੀਆਂ ਨੇ। ਤਾਂ ਹੀ ਤਾਂ ਆਪਣੇ ਦੇਸ਼ ਦੇ ਵਿੱਚ ਪੜ੍ਹੇ ਲਿਖਿਆਂ ਨਾਲੋਂ ਜ਼ਿਆਦਾ ਬਾਬਿਆਂ ਦੀ ਗਿਣਤੀ ਜ਼ਿਆਦਾ ਹੈ। ਆਹ ਦੇਖੋ, ਚਾਰੇ ਪਾਸੇ ਬੀਆਬਾਨ ਹੈ, ਠੀਕ ਹੈ, ਪੂਰਾ ਬੀਆਬਾਨ ਹੈ ਇੱਥੇ, ਠੀਕ ਹੈ। ਝਾੜੀਆਂ ਹੀ ਝਾੜੀਆਂ ਨੇ, ਕੁਛ ਨਹੀਂ ਹੈਗਾ ਹੋਰ ਇੱਥੇ। ਉੱਧਰ ਸਿਵੇ ਆ ਗਏ, ਠੀਕ ਹੈ, ਜਿੱਥੇ ਸਭ ਨੇ ਜਾਣਾ, ਚਾਹੇ ਕੋਈ ਕਰੋੜਪਤੀ ਵੀ ਉੱਥੇ ਜਾਊਗਾ ਤੇ ਰੋਡਪਤੀ ਵੀ ਉੱਥੇ ਜਾਊਗਾ ਸਿਵਿਆਂ 'ਚ, ਠੀਕ ਹੈ ਵੀ। ਖਤਰਨਾਕ ਜਿਹਾ ਇਲਾਕਾ ਹੈ ਬਾਈ ਇਹ, ਠੀਕ ਹੈ। ਇੱਥੇ ਕੁਛ ਵੀ ਹੋ ਸਕਦਾ, ਠੀਕ ਹੈ। ਤਾਂ ਕਰਕੇ ਬੋਚ ਬੋਚ ਕੇ ਪੈਰ ਰੱਖਣਾ ਪੈ ਰਿਹਾ, ਠੀਕ ਹੈ, ਕਿਉਂਕਿ ਝਾੜੀਆਂ ਬਹੁਤ ਨੇ। ਤੇ ਦੇਖੋ ਹੌਲੀ ਹੌਲੀ ਅੰਦਰ ਜਾਣਾ ਪਊਗਾ ਧਿਆਨ ਨਾਲ, ਠੀਕ ਹੈ, ਕਿਉਂਕਿ ਮੀਂਹ ਦਾ ਮੌਸਮ ਹੈ ਨਾ, ਤਾਂ ਸੱਪ ਕੰਡੇ ਦਾ ਪਤਾ ਨਹੀਂ ਲੱਗਦਾ ਹੈਗਾ, ਠੀਕ ਹੈ। ਲੋ ਜੀ, ਆਹ ਹੈ ਬਾਈ ਡੋਗਰ ਦੀ ਸਮਾਧ, ਠੀਕ ਹੈ। ਚੰਗੀ ਤਰ੍ਹਾਂ ਦੇਖ ਲਓ, ਠੀਕ ਹੈ ਬਾਈ, ਕੋਈ ਜ਼ਿਆਦਾ ਖਾਸ ਤਾਂ ਕੁਛ ਹੈ ਨਹੀਂ ਇੱਥੇ ਵੀ ਲੰਮੀ ਵੀਡੀਓ ਬਣ ਜੇ, ਠੀਕ ਹੈ। ਬਸ ਆਹੀ ਹੈ ਕੁਛ ਇੱਥੇ, ਹੋਰ ਕੁਛ ਨਹੀਂ ਹੈਗਾ, ਠੀਕ ਹੈ। ਇਹ ਡੋਗਰ ਦੀ ਸਮਾਧ ਹੈ। ਸ਼ਾਇਦ ਜਦੋਂ ਜਿਉਣੇ ਮੋੜ ਨੇ ਡੋਗਰ ਨੂੰ ਮਾਰਿਆ ਸੀਗਾ, ਇੱਥੇ ਹੀ ਮਾਰਿਆ ਸੀ ਸ਼ਾਇਦ। ਤੇ ਜਿਹੜੇ ਉਹਦੇ ਪੁਰਖੇ ਸੀਗੇ, ਜਿਹੜੇ ਉਹਨਾਂ ਦੇ, ਉਹਨਾਂ ਨੇ ਇੱਥੇ ਸਮਾਧ ਬਣਾਤੀ, ਠੀਕ ਹੈ। ਸਮਾਧ ਕੀ ਬਣਾਤੀ, ਉਹਨਾਂ ਨੇ ਦਫਨਾਇਆ ਸੀਗਾ। ਇਹ ਮੁਸਲਮਾਨ ਸੀਗੇ, ਡੋ ਅਹਿਮਦ ਡੋਗਰ ਹੀ ਮੁਸਲਮਾਨ ਸੀ, ਠੀਕ ਹੈ। ਉਹਨਾਂ ਨੇ ਇੱਥਾਂ ਦਫਨਾਇਆ ਸੀਗਾ ਇੱਥੇ ਉਹਨੂੰ, ਤੇ ਲੋਕ ਇਹਨੂੰ ਪੂਜਣ ਲੱਗ ਗਏ। ਹੁਣ ਮੁਸਲਮਾਨ ਤਾਂ ਦਫਨਾਉਂਦੇ ਨੇ ਨਾ, ਆਪਣੇ ਤਾਂ ਜਲਾ ਦਿੰਦੇ ਨੇ, ਹਨਾ, ਸਿੱਖ ਧਰਮ ਦੇ ਵਿੱਚ, ਹਿੰਦੂ ਧਰਮ ਦੇ ਵਿੱਚ। ਪਰ ਮੁਸਲਮਾਨ ਕੀ ਹੁੰਦੇ ਨੇ, ਉਹ ਦਫਨਾਉਂਦੇ ਨੇ, ਸਭ ਨੂੰ ਪਤਾ ਹੈ। ਤੇ ਉਹਨਾਂ ਨੇ ਤਾਂ ਕੋਈ ਸਮਾਧ ਨਹੀਂ ਬਣਾਈ ਹੈਗੀ, ਉਹਨਾਂ ਨੇ ਤਾਂ ਦਫਨ ਕੀਤਾ ਸੀ ਉਹਨੂੰ, ਤੇ ਲੋਕ ਪੂਜਾ ਕਰਨ ਲੱਗ ਗਏ। ਫਿਰ ਉਹ ਰੀਤ ਅੱਗੇ ਦੀ ਅੱਗੇ, ਅੱਗੇ ਦੀ ਅੱਗੇ, ਇੰਨੇ ਸਾਲਾਂ ਤੋਂ ਸਦੀਆਂ ਸਦੀ ਬੀਤ ਗਈ, ਡੇਢ ਸਦੀ ਬੀਤ ਗਈ, ਹਾਲੇ ਤੱਕ ਚੱਲੀ ਜਾਂਦੀ ਹੈ ਤੇ ਲੋਕ ਇੱਥੇ ਪੂਜਾ ਕਰਦੇ ਨੇ, ਠੀਕ ਹੈ ਬਾਈ। ਤੇ ਇੱਥੇ ਇੱਕ ਹੋਰ ਮੰਨਤਾ ਵੀ ਹੈ ਵੀ ਇੱਥੇ ਜੇ ਕਿਸੇ ਦੇ ਘਰੇ ਭੌਣ ਹੋਵੇ ਨਾ, ਕੀੜਿਆਂ ਦਾ ਭੌਣ, ਬਹੁਤ ਜ਼ਿਆਦਾ ਕੀੜੇ ਹੋਣ, ਭੌਣ ਹੁੰਦਾ ਨਾ, ਉੱਥੋਂ ਇੱਕ ਕੀੜਾ ਫੜ ਕੇ ਲਿਆਓ ਤੇ ਇੱਥੇ ਛੱਡ ਜਾਓ, ਤਾਂ ਕਹਿੰਦੇ ਭੌਣ ਖਤਮ ਹੋ ਜਾਂਦਾ, ਭੌਣ ਨਹੀਂ ਰਹਿੰਦਾ ਹੈਗਾ, ਠੀਕ ਹੈ। ਇਹ ਵੀ ਮੰਨਤਾ ਇੱਕ ਇੱਥੇ, ਠੀਕ ਹੈ। ਤੇ ਬਾਕੀ ਬਾਈ ਖਾਸ ਕੁਛ ਇੱਥੇ ਹੈ ਨਹੀਂ, ਠੀਕ ਹੈ। ਚਾਰੇ ਪਾਸੇ ਬੀਆਬਾਨ ਹੈ, ਸੁੰਨ ਸਰਾਂ ਹੈ, ਠੀਕ ਹੈ। ਜਾਨਵਰ ਬੋਲਦੇ ਨੇ, ਟਿੱਡੇ ਬੋਲੀ ਜਾਂਦੇ ਨੇ, ਚੀਂ ਚੀਂ ਕਰਦੇ ਨੇ, ਤੁਹਾਨੂੰ ਸੁਣਦੇ ਹੋਣੇ। ਪਰ ਇਹ ਚੀਜ਼ਾਂ ਵੀ ਅੱਜ ਕੱਲ੍ਹ ਕਿਤੇ ਕਿਤੇ ਬਚੀਆਂ ਨੇ, ਠੀਕ ਹੈ। ਮੈਂ ਇੱਥੇ ਦੇਖੀਆਂ ਨੇ ਬਹੁਤ ਸਾਲਾਂ ਬਾਅਦ ਇਹ ਚੀਜ਼ਾਂ, ਜਿਹੜੇ ਆਹ ਦਰਖਤ, ਇਹ ਦਰਖਤ ਹੈ ਨਹੀਂ, ਇਹਨਾਂ ਨੂੰ ਜਾਲਾਂ ਕਹਿੰਦੇ ਨੇ, ਜਾਲ, ਠੀਕ ਹੈ। ਆਪਣੇ ਦੇਸ਼ ਦੇ ਵਿੱਚ ਸਭ ਤੋਂ ਸੌਖਾ ਕੰਮ ਹੈ ਲੋਕਾਂ ਨੂੰ ਧਰਮ ਦੇ ਨਾਂ ਤੇ ਲੁੱਟਣਾ, ਠੀਕ ਹੈ। ਧਰਮ ਦੇ ਨਾਂ ਤੇ ਕਿਵੇਂ ਮਰਜ਼ੀ ਲੁੱਟ ਲੈ, ਠੀਕ ਹੈ। ਤੂੰ ਚਾਹੇ ਤੂੰ ਬਾਬਾ ਬਣ ਜਾ, ਠੀਕ ਹੈ। ਤੂੰ ਦੋ ਚਾਰ ਬੰਦਿਆਂ ਨੂੰ ਦੇ ਕੇ ਪੈਸੇ ਪਿੰਡਾਂ ਦੇ ਵਿੱਚ ਭੇਜ ਵੀ ਫਲਾਣੀ ਜਗ੍ਹਾ ਇੱਕ ਬਾਬਾ ਬਹੁਤ ਸ਼ਕਤੀਸ਼ਾਲੀ ਬਾਬਾ, ਉਹਦੀ ਕਹੀ ਗੱਲ ਹਰੇਕ ਸੱਚ ਹੁੰਦੀ ਹੈ, ਠੀਕ ਹੈ। ਐਵੇਂ ਤੇਰੀ ਪ੍ਰਚਲਿਤਾ ਹੋ ਜੂਗੀ, ਤੂੰ ਬਾਬਾ ਬਣ ਜਾਏਗਾ, ਵਾਧੂ ਚੜਾਵੇ ਚੜਨਗੇ, ਠੀਕ ਹੈ। ਆਹ ਸਿਸਟਮ ਚੱਲਦਾ ਅੱਜ ਕੱਲ੍ਹ, ਠੀਕ ਹੈ। ਬਾਕੀ ਬੁੜੀਆਂ ਦਾ ਤੈਨੂੰ ਪਤਾ ਮਾੜੀ ਜਿਹੀ ਗੱਲ ਤੇ ਪਿੱਛੇ ਲੱਗ ਜਾਂਦੀਆਂ ਨੇ। ਗੱਲਾਂ ਕੀ ਹੁੰਦੀਆਂ ਨੇ, ਹਰੇਕ ਘਰ ਦੇ ਵਿੱਚ ਇੱਕੋ ਸੇਮ ਗੱਲਾਂ ਹੁੰਦੀਆਂ ਨੇ, ਹਰ ਇੱਕ ਘਰ ਦੇ ਵਿੱਚ ਸੇਮ ਪ੍ਰੋਬਲਮ ਹੁੰਦੀ ਹੈ। ਨੂੰਹ ਦੀ ਸੱਸ ਨਾਲ ਨਹੀਂ ਬਣਦੀ ਹੁੰਦੀ, ਸੱਸ ਦੀ ਨੂੰਹ ਨਾਲ ਨਹੀਂ ਬਣਦੀ ਹੁੰਦੀ, ਘਰ ਵਾਲੇ ਦੀ ਆਪਣੇ ਘਰ ਵਾਲੇ ਨਾਲ ਨਹੀਂ ਬਣਦੀ ਹੁੰਦੀ। ਕੋਈ ਨਾ ਕੋਈ ਕਿਸੇ ਦਾ ਮਰਿਆ ਹੁੰਦਾ ਹਰੇਕ ਹਰੇਕ ਘਰ ਦੇ ਵਿੱਚ, ਠੀਕ ਹੈ। ਬਸ ਉਹੀ ਹਰੇਕ ਘਰ ਦੇ ਕਿਸੇ ਨਾ ਕਿਸੇ ਨੂੰ ਕੋਈ ਨਾ ਕੋਈ ਬਿਮਾਰੀ ਹੁੰਦੀ ਹੁੰਦੀ ਹੈ, ਠੀਕ ਹੈ। ਬਸ ਆਹੀ ਚੀਜ਼ਾਂ ਹੁੰਦੀਆਂ ਨੇ, ਉਹੀ ਉਹ ਘੁਮਾ ਫਿਰਾ ਕੇ ਹਰੇਕ ਨੂੰ ਦੱਸੀ ਜਾਂਦੇ ਆ। ਬਾਕੀ ਬੁੜੀਆਂ ਆਪ ਸਾਰਾ ਕੁਝ ਦੱਸ ਦਿੰਦੀਆਂ ਨੇ, ਬਸ ਐਂ ਪ੍ਰਚਲਿਤ ਹੋ ਜਾਂਦੀ ਆ। ਅੱਜ ਕੱਲ੍ਹ ਧਰਮ ਦੇ ਨਾਂ 'ਤੇ ਤਾਂ ਕਿਵੇਂ ਮਰਜ਼ੀ ਲੁੱਟ ਲੈ ਕਿਸੇ ਨੂੰ, ਠੀਕ ਹੈ। ਆਹ ਨੇਤਾ ਵੋਟ ਕਿਵੇਂ ਲੈਂਦੇ ਨੇ? ਧਰਮ ਦੇ ਨਾਂ 'ਤੇ ਵੋਟ ਲੈਂਦੇ ਨੇ ਇਹ, ਠੀਕ ਹੈ, ਸਭ ਨੂੰ ਪਤਾ।
ਠੀਕ ਹੈ ਬਾਈ। ਤਾਂ ਬਾਈ ਇਹ ਸੀਗੀ ਡੋਗਰ ਦੀ ਸਮਾਧ, ਠੀਕ ਹੈ। ਕਿਸ਼ਨਾ ਮੋੜ ਜਿਹੜਾ ਜੋਣੇ ਮੋੜ ਦਾ ਭਰਾ ਸੀਗਾ ਉਹ, ਤੇ ਡੋਗਰ ਹੁੰਦਾ ਸੀ ਜਿਹੜਾ, ਉਹ ਪੱਗ ਵੱਟ ਯਾਰ ਹੁੰਦੇ ਸੀ। ਕਿਸ਼ਨਾ ਜਿਹੜੇ ਡਾਕੇ ਮਾਰਦਾ ਸੀਗਾ, ਸਾਰਾ ਸੋਨਾ ਲੁੱਟ ਦਾ ਸਮਾਨ ਉਹ ਡੋਗਰ ਕੋਲੇ ਰੱਖ ਜਾਂਦਾ ਸੀ। ਡੋਗਰ ਬਹੁਤ ਤਕੜਾ ਬੰਦਾ ਸੀ, ਜ਼ਿਮੀਂਦਾਰ ਸੀਗਾ ਤਕੜਾ, ਠੀਕ ਹੈ। ਤੇ ਡੋਗਰ ਦੇ ਮਨ ਦੇ ਵਿੱਚ ਲਾਲਚ ਜਾਗ ਗਿਆ ਵੀ ਜਿਹੜਾ ਕਿਸ਼ਨੇ ਨੂੰ ਮੈਂ ਕਿਉਂ ਹਿੱਸਾ ਦੇਵਾਂ ਹਨਾ ਸਮਾਨ ਚੋਂ। ਵੈਸੇ ਡਾਕੇ ਕਿਸ਼ਨਾ ਮਾਰਦਾ ਸੀਗਾ, ਠੀਕ ਹੈ, ਸਾਰੀ ਮਿਹਨਤ ਉਸੇ ਦੀ ਹੁੰਦੀ ਸੀ ਕਿਸ਼ਨੇ ਦੀ, ਫਿਰ ਵੀ ਡੋਗਰ ਦੇ ਮਨ ਦੇ ਵਿੱਚ ਲਾਲਚ ਜਾਗ ਗਿਆ। ਤੇ ਜੇ ਉਹਨੇ ਕਿਸ਼ਨੇ ਨੂੰ ਇੱਕ ਦਿਨ ਦਾਰੂ ਪਿਆ ਕੇ ਪਾਰਟੀ ਪੂਰਟੀ ਕਰੀ ਉਹਨਾਂ ਨੇ ਹਨਾ, ਦਾਰੂ ਨਾਲ ਪਿਆ ਕੇ ਸੈੱਟ ਕਰਤਾ ਕਿਸ਼ਨਾ ਹਨਾ। ਤੇ ਡੋਗਰ ਬੁਢਲਾਡੇ ਤੋਂ, ਬੁਢਲਾਡੇ ਬਹੁਤ ਪੁਰਾਣਾ ਸ਼ਹਿਰ ਹੈ ਬੁਢਲਾਡਾ, ਠੀਕ ਹੈ, ਬੁਢਲਾਡੇ ਤੋਂ ਅੰਗਰੇਜ਼ ਹੁੰਦੇ ਸੀ ਉਦੋਂ ਇੱਥੇ, ਬੁਢਲਾਡੇ ਤੋਂ ਉੱਥੇ ਪੁਲਿਸ ਬੁਲਾ ਲਿਆ ਤੇ ਕਿਸ਼ਨੇ ਨੂੰ ਫੜਾਤਾ ਤੇ ਉਹਨੂੰ ਕਾਲੇ ਪਾਣੀ ਦੀ ਸਜ਼ਾ ਹੋਈ ਸੀ, ਠੀਕ ਹੈ ਬਾਈ। ਬੁਢਲਾਡਾ ਵੀ ਇੱਥੇ ਨਾਲੇ ਪੈਂਦਾ, ਇੱਥੋਂ ਹੋਣਾ ਵੀਹ ਕੁ ਕਿਲੋਮੀਟਰ ਦੂਰ ਹੈ ਬੁਢਲਾਡਾ ਸ਼ਹਿਰ। ਹਿਸਟਰੀ ਦੇ ਵਿੱਚ ਵੀ ਪੜ੍ਹਾਇਆ ਜਾਂਦਾ ਬੁਢਲਾਡੇ ਬਾਰੇ, ਦਸਵੀਂ ਗਿਆਰ੍ਹਵੀਂ ਗਿਆਰ੍ਹਵੀਂ ਬਾਰ੍ਹਵੀਂ ਦੀ ਹਿਸਟਰੀ ਦੇ ਵਿੱਚ ਸ਼ਾਇਦ, ਠੀਕ ਹੈ। ਮੈਂ ਪੜ੍ਹਿਆ, ਸਾਡੇ ਵੇਲੇ ਤਾਂ ਪੜ੍ਹਾਇਆ ਜਾਂਦਾ ਸੀਗਾ, ਅੱਜ ਪਤਾ ਨਹੀਂ ਪੜ੍ਹਾਇਆ ਜਾਂਦਾ ਕਿ ਨਾ। ਫਿਰ ਉਹ ਤੋਂ ਬਾਅਦ ਗੁੱਸੇ 'ਚ ਆ ਕੇ ਉਹਦੇ ਛੋਟੇ ਛੋਟਾ ਭਾਈ ਸੀਗਾ ਜਿਉਣਾ ਮੋੜ ਕਿਸ਼ਨੇ ਦਾ, ਤੇ ਉਹ ਗੁੱਸੇ 'ਚ ਆ ਕੇ ਉਹ ਵੀ ਡਾਕੂ ਬਣ ਗਿਆ, ਠੀਕ ਹੈ ਜੀ। ਉਹ ਵੀ ਡੋਗਰ ਨਾਲ ਰਹਿਣ ਲੱਗ ਗਿਆ। ਉਹਨੂੰ ਡੋਗਰ ਬਾਰੇ ਪਹਿਲਾਂ ਪਤਾ ਨਹੀਂ ਸੀ ਕਾਸੇ ਦਾ, ਠੀਕ ਹੈ। ਜਦੋਂ ਉਹਨੂੰ ਬਾਅਦ ਦੇ ਵਿੱਚ ਕੋਈ ਕਹਿੰਦੇ ਚਿੱਠੀ ਆਈ ਕਿਸ਼ਨੇ ਮੋੜ ਦੀ ਉੱਥੋਂ ਕਾਲੇ ਪਾਣੀ 'ਚੋਂ, ਫੇਰ ਉਹਨੂੰ ਪਤਾ ਲੱਗਿਆ ਕਿ ਮੇਰਾ ਭਰਾ ਜੋ ਡੋਗਰ ਦੀ ਵਜ੍ਹਾ ਕਰਕੇ ਕਾਲੇ ਪਾਣੀ ਦੀ ਸਜ਼ਾ ਕੱਟ ਰਿਹਾ, ਠੀਕ ਹੈ ਜੀ। ਕਿਸ਼ਨਾ ਤਾਂ ਨਹੀਂ ਮੁੜਿਆ ਮੁੜ ਕੇ ਕਾਲੇ ਪਾਣੀ ਤੋਂ। ਫੇਰ ਉਹਨੇ ਡੋਗਰ ਨੂੰ ਜਿਉਣੇ ਨੇ ਲਲਕਾਰਿਆ, ਠੀਕ ਹੈ, ਵੀ ਤੈਨੂੰ ਆਹ ਦਿਨ ਮੈਂ ਇੱਥੇ ਮਾਰੂੰ। ਤੇ ਜਿਉਣਾ ਕਹਿੰਦੇ ਬਈ ਆਇਆ। ਜਿਉਣਾ ਵੀ ਬਹੁਤ ਤਕੜਾ ਬੰਦਾ ਸੀ, ਸਰੀਰ ਵੀ ਬਹੁਤ ਤਕੜਾ ਸੀ ਉਹਦਾ, ਤੇ ਡੋਗਰ ਵੀ ਕਹਿੰਦਾ ਕਹਾਉਂਦਾ ਸੱਤ ਫੁੱਟ ਦਾ ਜਵਾਨ ਸੀਗਾ, ਕੋਈ ਮਾੜਾ ਬੰਦਾ ਨਹੀਂ ਸੀ। ਦੋ ਜਨਾਨੀਆਂ ਸੀ ਉਹਦੀਆਂ, ਠੀਕ ਹੈ ਜੀ। ਤੇ ਉਹਨੇ ਉਹਨੂੰ ਲਲਕਾਰਿਆ ਪਿੰਡ ਦੇ ਬਾਹਰ ਆ ਕੇ ਡਸਕੇ, ਡਸਕਾ ਪਿੰਡ ਇਹਦੇ ਨਾਲੇ ਪਿੰਡ ਲੱਗਦਾ, ਹਰਿਆਊ ਹੈ ਇਹ ਪਿੰਡ, ਹਰਿਆਊ ਦੇ ਨਾਲ ਹੀ ਡਸਕਾ ਦੋ ਕੁ ਕਿਲੋਮੀਟਰ ਦੇ, ਠੀਕ ਹੈ। ਤੇ ਉੱਥੇ ਆ ਕੇ ਉਹਨੂੰ ਲਲਕਾਰਿਆ ਤੇ ਇੱਕ ਖੂਹ ਹੁੰਦਾ ਸੀਗਾ ਡਸਕੇ ਤੋਂ ਬਾਹਰ, ਠੀਕ ਹੈ। ਉਹ ਖੂਹ ਦੇ ਉੱਪਰ ਉਹਨਾਂ ਦੋਨਾਂ ਦੀ ਲੜਾਈ ਹੋਈ, ਬਹੁਤ ਜ਼ਿਆਦਾ ਘਮਾਸਾਨ ਯੁੱਧ ਹੋਇਆ। ਤੇ ਡੋਗਰ ਨੂੰ ਜਿਉਣੇ ਨੇ ਆਫਰ ਦਿੱਤਾ ਵੀ ਪਹਿਲੀ ਗੋਲੀ ਤੂੰ ਚਲਾ, ਠੀਕ ਹੈ ਜੀ। ਤੇ ਜਦੋਂ ਡੋਗਰ ਨੇ ਗੋਲੀ ਚਲਾਈ ਤੇ ਉਹ ਫਾਇਰ ਮਿਸ ਹੋ ਗਿਆ ਡੋਗਰ ਤੋਂ, ਠੀਕ ਹੈ। ਫਿਰ ਵਾਰੀ ਸੀਗੀ ਜਿਉਣੇ ਮੋੜ ਦੀ, ਠੀਕ ਹੈ। ਤਾਂ ਫਿਰ ਜਿਉਣੇ ਨੇ ਪਹਿਲੀ ਗੋਲੀ ਮਾਰੀ ਉਹਦੇ ਪੱਟ 'ਚ ਡੋਗਰ ਦੇ, ਤੇ ਡੋਗਰ ਡਿੱਗਿਆ ਥੱਲੇ ਘੋੜੀ ਤੋਂ, ਘੋੜੀ ਤੇ ਸੀਗੇ ਉਹ, ਘੋੜੀਆਂ ਚੱਲਦੀਆਂ ਸੀ ਉਦੋਂ, ਠੀਕ ਹੈ। ਥੱਲੇ ਡਿੱਗਿਆ ਤਾਂ ਡੋਗਰ ਨੂੰ ਉਹਨੇ ਫਿਰ ਜਿਉਣੇ ਮੋੜ ਨੇ ਡੋਗਰ ਦੀ ਛਾਤੀ ਤੇ ਲੱਤ ਰੱਖੀ ਤੇ ਪੁੜਪੜੀ 'ਚ ਗੋਲੀ ਠੋਕੀ ਉਹਦੇ, ਠੀਕ ਹੈ ਜੀ। ਤੇ ਉਹਨੂੰ ਉੱਥੇ ਹੀ ਮਾਰਤਾ ਤੇ ਖੂਹ ਤੇ ਟੰਗਤਾ।
ਠੀਕ ਹੈ ਜੀ। ਤੇ ਉਹ ਤੋਂ ਬਾਅਦ ਕੀ ਹੋਇਆ ਤਾਂ ਤੁਸੀਂ ਸਾਰੇ ਜਾਣਦੇ ਹੋ। jeona morh ਨੇ ਸੁੱਖ ਸੁੱਖੀ ਸੀ ਮਾਤਾ ਨੈਣਾ ਦੇਵੀ ਦੀ ਤੇ ਉੱਥੇ ਛਾਤਰ ਚੜਾਉਣ ਗਿਆ ਤਾਂ ਉੱਥੇ ਉਹਦਾ ਪੁਲਿਸ ਮੁਕਾਬਲੇ 'ਚ ਉਹ ਮਾਰਿਆ ਗਿਆ। ਠੀਕ ਹੈ ਜੀ। ਆਹ ਸਟੋਰੀ ਸੀ ਇਹਦੀ ਸਾਰੀ। ਬਾਕੀ ਬਾਈ ਦੇਖ ਲਓ, ਆਹ ਜਗ੍ਹਾ, ਠੀਕ ਹੈ, ਜਿੱਥੇ ਡੋਗਰ ਦੀ ਸਮਾਧ ਬਣੀ ਹੋਈ ਹੈ। ਠੀਕ ਹੈ, ਹੋਰ ਕੁਛ ਹੈ ਨਹੀਂ ਇੱਥੇ ਖਾਸ। ਸਮਾਧ ਨਹੀਂ ਹੈਗੀ ਇਹ, ਮੁਸਲਮਾਨ ਦਫਨਾਉਂਦੇ ਹੁੰਦੇ ਨੇ ਆਪਦੇ ਬੰਦਿਆਂ ਨੂੰ। ਤੇ ਬੁੜੀਆਂ ਦਾ ਕੀ ਹੈ, ਬੁੜੀਆਂ ਪੂਜਣ ਲੱਗ ਜਾਂਦੀਆਂ ਨੇ। ਆਪਾਂ ਫੂਕ ਦਿੰਦੇ ਹਾਂ ਮਰਨ ਤੋਂ ਬਾਅਦ, ਮੁਸਲਮਾਨ ਦਫਨਾ ਦਿੰਦੇ ਨੇ। ਇੱਥੇ ਬੁੜੀਆਂ ਨੇ ਉਹਨੂੰ ਸਮਾਧ ਬਣਾ ਲਿਆ। ਹੌਲੀ ਹੌਲੀ ਉਹ ਬਸ ਪਰ- ਪਰੰਪਰਾ ਵੱਧਦੀ ਗਈ, ਉਹ ਫਿਰ ਅੱਜ ਤੱਕ ਚੱਲੀ ਜਾਂਦਾ ਡੇਢ ਸੌ ਸਾਲ ਤੋਂ। ਤੇ ਬਾਈ ਉਹ ਉੱਥੇ ਬਣੀ ਹੋਈ ਹੈ ਉਹਦੀ ਜਿਹੜੀ ਸਮਾਧ ਹੈ ਜਿੱਥੇ ਉਹਨੂੰ ਦਫਨਾਇਆ ਗਿਆ ਸੀ। ਠੀਕ ਹੈ। ਤੇ ਇੱਥੇ ਵੀ ਇੱਕ ਸਮਾਧ ਬਣੀ ਹੋਈ ਹੈ। ਠੀਕ ਹੈ। ਇੱਥੇ ਲੋਕ ਜਿਹੜਾ ਆਪਣਾ ਦੀਵੇ ਲਾਉਂਦੇ ਨੇ ਜਦੋਂ ਮੇਲਾ ਹੁੰਦਾ ਇੱਥੇ। ਠੀਕ ਹੈ। ਇੱਥੇ ਮੱਥਾ ਟੇਕਦੇ ਨੇ ਲੋਕ। ਠੀਕ ਹੈ। ਆਹ ਜਗ੍ਹਾ ਬਣੀ ਹੋਈ ਹੈ। ਠੀਕ ਹੈ, ਤੁਸੀਂ ਦੇਖ ਸਕਦੇ ਹੋ, ਦੇਖੋ। ਤੇ ਇੱਥੇ ਚਾਦਰਾਂ ਚੜਾਉਂਦੇ ਨੇ ਲੋਕ। ਇਹ ਜਗ੍ਹਾ ਦੇ ਉੱਪਰ ਚਾਦਰਾਂ ਚੜ੍ਹਦੀਆਂ ਨੇ, ਚਾਦਰਾਂ ਉੱਧਰ ਵੀ ਚੜ੍ਹਦੀਆਂ ਤੇ ਇੱਥੇ ਵੀ ਚੜ੍ਹਦੀਆਂ ਨੇ ਚਾਦਰਾਂ। ਠੀਕ ਹੈ। ਦੋ ਸਮਾਧਾਂ ਬਣਾਈਆਂ ਹੋਈਆਂ ਨੇ ਇਹ। ਠੀਕ ਹੈ। ਮੇਨ ਸਮਾਧ, ਮੇਨ ਜਗ੍ਹਾ ਉਹੀ ਹੈ ਜਿੱਥੇ ਉਹਨੂੰ ਦਫਨਾਇਆ ਗਿਆ ਸੀ। ਠੀਕ ਹੈ। ਤੇ ਇੱਥੇ ਲੋਕ ਦੀਵੇ ਲਾਉਂਦੇ ਨੇ, ਜਿਵੇਂ ਕੋਈ ਵੀ ਚੜ੍ਹਾਵਾ ਚੜਾਉਣਾ ਹੁੰਦਾ ਉਹਨਾਂ ਨੇ, ਉਦੋਂ ਉਹ ਚੀਜ਼ ਇੱਥੇ ਚੜਾਉਂਦੇ ਨੇ ਲੋਕ। ਠੀਕ ਹੈ ਜੀ। ਇਹ ਚੀਜ਼ ਆ। ਵੈਸੇ ਇੱਥੇ ਕੋਈ ਰਹਿੰਦਾ ਰੂੰਦਾ ਨਹੀਂ ਇਹਦੀ ਦੇਖਭਾਲ ਕਰਨ ਵਾਸਤੇ, ਐਂ ਹੀ ਪਿਆ ਇਹ ਬਸ। ਜਦੋਂ ਇੱਥੇ ਮੇਲਾ ਲੱਗਦਾ ਉਦੋਂ ਹੀ ਲੋਕ ਆਉਂਦੇ ਨੇ, ਵੈਸੇ ਕੋਈ ਨਹੀਂ। ਜਿਵੇਂ ਡੇਰਿਆਂ ਦੇ ਵਿੱਚ ਸਾਧ ਰਹਿੰਦੇ ਹੁੰਦੇ ਨੇ ਨਾ, ਜਿਵੇਂ ਕੋਈ ਗੁਰੂ ਘਰਾਂ ਦੇ ਵਿੱਚ ਪਾਠੀ ਰਹਿੰਦੇ ਹੁੰਦੇ ਨੇ, ਐਵੇਂ ਇੱਥੇ ਕੁਛ ਕੋਈ ਨਹੀਂ ਰਹਿੰਦਾ, ਕੋਈ ਬੰਦਾ ਨਹੀਂ। ਵੈਸੇ ਕਿੰਨੀ ਜਗ੍ਹਾ ਵੀ ਨਹੀਂ ਹੈਗੀ ਵੀ ਇੱਥੇ ਕੋਈ ਰਹਿ ਸਕੇ। ਠੀਕ ਹੈ। ਇਹ ਤਾਂ ਜਦੋਂ ਮੇਲਾ ਲੱਗਦਾ ਉਦੋਂ ਇੱਥੇ ਦੀਵੇ ਦੂਵੇ ਲਾ ਕੇ ਲੋਕ ਚਾਦਰਾਂ ਚੜਾ ਕੇ ਆਪਦਾ ਮੁੜ ਜਾਂਦੇ ਨੇ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਸਬਸਕ੍ਰਾਈਬ ਜਰੂਰ ਕਰ ਦਿਓ ਤੇ ਬੈਲ ਵਾਲਾ ਆਈਕਨ ਜਰੂਰ ਔਨ ਰੱਖਿਓ ਤਾਂ ਜੋ ਹਰ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਕੋਲ ਸਭ ਤੋਂ ਪਹਿਲਾਂ ਪਹੁੰਚ ਸਕੇ। ਧੰਨਵਾਦ।